ਸਤਿ ਸ੍ਰੀ ਅਕਾਲ ਮੇਰੇ ਰੱਬ ਵਰਗੇ ਸਰੋਤਿਆਂ ਨੂੰ। ਤੇ ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਲੋਕ ਗੀਤ ਹੀ ਇੱਕ ਲੋਕ ਗਾਥਾ ਹੈ ਸੋਹਣੀ ਮਹੀਂਵਾਲ ਦੀ, ਹੈ ਨਾ? ਤੇ ਜਿਨ੍ਹਾਂ ਦਾ ਸੱਚਾ ਪਿਆਰ ਸੀ, ਤੇ ਹੁਣ ਵਰਗੇ ਜਿਹੜੇ ਮੁੰਡੇ ਹੀਰ ਰਾਂਝਿਆਂ ਵਾਂਗੂ ਪਿਆਰ ਕਰਦੇ ਨੇ ਕਿ ਹੀਰ ਦੇ ਪੈਸੇ ਮੁੱਕ, ਰਾਂਝੇ ਦੇ ਪੈਸੇ ਮੁੱਕ ਹੀਰ ਛੱਡ ਜਾਂਦੀ ਆ, ਪਰ ਇਹਨਾਂ ਨੇ ਆਪਣੀ ਸਿਰ ਧੜ ਦੀ ਬਾਜੀ ਲਾ ਤੀ ਆਪ ਨੂੰ ਮਿਲਣ ਵਾਸਤੇ। ਤੇ ਗੀਤ ਦੇ ਵਿੱਚ ਇਹੀ ਤੁਸੀਂ ਸੁਣੋਗੇ। ਤੇ ਬਾਕੀ ਤਾਂ ਹੀ ਜੇ ਉਹਨਾਂ ਦਾ ਇੰਨਾ ਸੱਚਾ ਪ੍ਰੇਮ ਪਿਆਰ ਸੀ। ਪਹਿਲਾਂ ਮੈਂ ਸਮਝਦੀ ਸੀ, ਮੈਂ ਇੱਕ ਬੁੱਕ ਪੜ੍ਹੀ, ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਤੇ ਜਦੋਂ ਮੈਂ ਪੜ੍ਹਿਆ ਵੀ ਇਹ ਤਾਂ ਕੁਛ ਕਿਹੜੀਆਂ ਔਰਤਾਂ ਸੀ ਤੇ ਇਹਨਾਂ ਦੀਆਂ ਮਜ਼ਾਰਾਂ ਦੇ ਉੱਤੇ ਜਾ ਕੇ ਲੋਕ ਦੀਵੇ ਜਗਾਉਂਦੇ ਨੇ। ਜਦ ਫਿਰ ਮੈਂ ਇਹਨਾਂ ਦੀ ਪੂਰੀ ਸਟੋਰੀ ਪੜ੍ਹੀ ਤੇ ਫਿਰ ਮੈਨੂੰ ਗਿਆਨ ਹੋਇਆ ਵੀ ਇਹ ਤਾਂ ਸੱਚੀ ਰੱਬ ਦਾ ਹੀ ਰੂਪ ਸੀ। ਤੇ ਅਸੀਂ ਤਾਂ ਫਿਰ ਵੀ ਆਪਸ ਵਿੱਚ ਹੀ ਘਰੇ ਕੋਈ ਝਗੜਦੇ ਕਿਵੇਂ ਆ, ਪਰ ਉਹਨਾਂ ਦਾ ਇਸ ਤਰ੍ਹਾਂ ਦਾ ਕੋਈ ਝਗੜਾ ਨਹੀਂ ਸੀ। ਉਹਨਾਂ ਦਾ ਮਿਲਣ ਦੀਆਂ ਕਹਾਣੀਆਂ ਸੀ ਤੇ ਇੱਕ ਦੂਜੇ ਨੂੰ ਰੱਬ ਹੀ ਸਮਝਦੇ ਸੀ। ਤੇ ਇਸੇ ਕਰਕੇ ਉਹਨਾਂ ਦੇ ਮਜ਼ਾਰਾਂ ਤੇ ਅੱਜ ਵੀ ਲੋਕ ਦੀਵੇ ਜਗਾਉਂਦੇ ਨੇ ਤੇ ਉਹਨਾਂ ਦੀਆਂ ਗਾਥਾ ਗਾਈਆਂ ਜਾਂਦੀਆਂ ਨੇ। ਉਹੀ ਗਾਥਾ ਉਹਨਾਂ ਦੀ ਤੁਹਾਨੂੰ ਅਸੀਂ ਸੁਣਾਵਾਂਗੇ। ਤੇ ਭਾਵੇਂ ਗੀਤ ਛੋਟਾ ਹੀ ਹੈ ਤੇ ਬੜਾ ਦਿਲਚਸਪ ਹੈ। ਤੇ ਲਓ ਫਿਰ ਲਾਵਾਂਗੇ ਆਪਾਂ ਰੌਣਕਾਂ। ਤੇ ਹੁਣ ਤੁਸੀਂ ਜਿਹੜੀ ਮੈਂ ਵੀਡੀਓ ਪਾਉਂਗੀ, ਸੌਰੀ, ਨੁਕਤਾ ਪਾਉਂਗੀ, ਉਹ ਹੈ ਪੁੱਠ ਕੰਡੇ ਦੇ ਲਾਭ।
ਨੁਕਤਾ।
ਆਪਦੀ ਕਾਪੀ ਪੈਨਸਲ ਲੈ ਕੇ ਬੈਠ ਜਿਓ। ਤੇ ਮੈਂ ਤੁਹਾਨੂੰ ਹਰ ਵਾਰੀ ਬੇਨਤੀ ਕਰਦੀ ਹਾਂ ਬਈ ਵਾਰੀ ਵਾਰੀ ਮੈਨੂੰ ਨਾ ਪੁੱਛਿਆ ਕਰੋ। ਫੋਨ ਮੈਂ ਜ਼ਰੂਰ ਚੱਕਦੀ ਹਾਂ, ਫਿਰ ਜੇ ਕੋਲ ਡਾਇਰੀ ਨਹੀਂ ਹੁੰਦੀ, ਮੈਂ ਭੁੱਲ ਜਾਂਦੀ ਹਾਂ ਨਾ ਵੀ ਕੀ ਦੱਸਿਆ, ਕਿਵੇਂ ਦੱਸਾਂ, ਤੇ ਫਿਰ ਮੈਨੂੰ ਡਾਇਰੀਆਂ ਫਰੋਲਣੀਆਂ ਔਖੀਆਂ ਹੋ ਜਾਂਦੀਆਂ ਨੇ, ਕਿਉਂਕਿ ਨੁਕਤੇ ਜ਼ਿਆਦਾ ਪਾਉਂਦੀ ਹਾਂ, ਫਿਰ ਮੈਨੂੰ ਯਾਦ ਨਹੀਂ ਰਹਿੰਦੇ।
ਉਮਰ ਵੀ ਵੱਡੀ ਹੋ ਗਈ ਨਾ ਨਾਲੇ ਤੇਰੀ।
ਹਾਂ, ਉਮਰ ਬਥੇਰੀ ਵੱਡੀ ਹੋ ਗਈ, ਪਰ ਤੁਸੀਂ ਮੈਨੂੰ ਨਾ ਹਟਣ ਨਹੀਂ ਨਾ ਦਿੰਦੇ। ਮੈਂ ਤਾਂ ਕਿਹਾ ਸੀ ਹੁਣ ਨਹੀਂ ਮੈਂ ਪਾਉਂਦੀ, ਬਸ ਮੈਂ ਗੀਤ ਛੱਡੂੰ। ਕਹਿੰਦੇ ਨਾ ਜੀ, ਸਾਨੂੰ ਨੁਕਤੇ ਤੇ ਗੀਤ ਸੁਣਾਉਂਦੇ ਰਹੋ। ਤੇ ਫਿਰ ਮੈਂ ਤੁਹਾਡੀ, ਫਿਰ ਮੈਂ ਆਉਂਦੀ ਹਾਂ। ਮੇਰੇ ਬੱਚੇ, ਮੇਰੇ ਭੈਣਾਂ ਮੇਰੀਆਂ ਸਾਰੇ ਤੰਦਰੁਸਤ ਰਹਿਣ ਤੇ ਡਾਕਟਰ ਉਹਨਾਂ ਦੇ ਖਹਿੜੇ ਛੁੱਟ ਜਾਣ ਤੇ ਮਾਮੂਲੀ ਇਹ ਚੀਜ਼ਾਂ ਨਾਲ, ਨੁਕਤਿਆਂ ਨਾਲ ਤੁਸੀਂ ਠੀਕ ਹੋਵੋਗੇ, ਪਰਚਾਏ ਹੋਏ ਨੁਕਤੇ ਪਾਉਣੇ ਆ। ਤੇ ਲਓ ਫਿਰ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਤੇ ਆਓ ਫਿਰ ਆਪਾਂ ਲਾਈਏ ਰੌਣਕਾਂ।
ਇੱਕ ਪਾਸੇ ਜੱਗ, ਦੂਜੇ ਪਾਸੇ ਯਾਰ ਵੇ, ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ। ਪੱਕੇ ਦੀ ਥਾਂ ਕੱਚਾ ਰੱਖ ਤਾ ਨਨਾਣ ਨੇ, ਰੱਖ ਤਾ ਨਨਾਣ ਨੇ। ਰੱਬ ਨੂੰ ਧਿਆ ਕੇ ਚੁੱਕ ਅਰਕਾਨ ਨੇ, ਜੱਗ ਉੱਤੇ ਜੰਮਣਾ ਨੀ ਬਾਰ ਬਾਰ ਵੇ। ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ। ਖੌਰੇ ਅੱਜ ਹੋਇਆ ਕੀ ਚਨਾ ਦੇ ਪਾਣੀ ਨੂੰ, ਖੌਰੇ ਅੱਜ ਹੋਇਆ ਕੀ ਚਨਾ ਦੇ ਪਾਣੀ ਨੂੰ, ਪਾਰ ਜਾ ਕੇ ਮਿਲਣਾ ਜ਼ਰੂਰ ਹਾਣੀ ਨੂੰ, ਪਾਰ ਜਾ ਕੇ ਮਿਲਣਾ ਜ਼ਰੂਰ ਹਾਣੀ ਨੂੰ। ਮੌਤ ਦੀ ਲਕੀਰ ਦੋਹਾਂ ਵਿਚਕਾਰ ਵੇ। ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ। ਕੱਚਾ ਘੜਾ ਚਨਾ ਚ ਖੋਰਨ ਡੈ ਪਿਆ, ਕੱਚਾ ਘੜਾ ਚਨਾ ਚ ਖੋਰਨ ਡੈ ਪਿਆ, ਪਾਰ ਦਾ ਕਿਨਾਰਾ ਬੜੀ ਦੂਰ ਰਹਿ ਗਿਆ, ਪਾਰ ਦਾ ਕਿਨਾਰਾ ਬੜੀ ਦੂਰ ਰਹਿ ਗਿਆ। ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ। ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ। ਇੱਕ ਪਾਸੇ ਜੱਗ ਦੂਜੇ ਪਾਸੇ ਯਾਰ ਵੇ, ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ।
ਲਓ ਜੀ, ਗੀਤ ਹੋਇਆ ਪੂਰਾ ਤੇ ਸੋਹਣੀ ਨੇ ਤਾਂ ਬੜੀਆਂ ਹੀ ਬੇਨਤੀਆਂ ਕੀਤੀਆਂ ਘੜੇ ਨੂੰ ਵੀ ਮੈਨੂੰ ਪਾਰ ਲਾ ਦੇ, ਪਰ ਘੜੇ ਦਾ ਬਸ ਨਾ ਰਿਹਾ, ਹੈ ਨਾ, ਤੇ ਉਹ ਤਾਂ ਖੁਰ ਗਿਆ।
ਨਣਦ ਬੇਈਮਾਨ ਨਿਕਲ ਗਈ।
ਹਾਂ, ਨਣਦ ਬੇਈਮਾਨ ਨਿਕਲ ਗਈ ਤੇ ਉਹਨੇ ਫਿਰ ਆਪਣੀ ਜਾਨ ਦੀ ਪਰਵਾਹ ਨਹੀਂ ਕਰੀ, ਉਹਨੂੰ ਤਾਂ ਇਸੇ ਪਾਰ ਲੰਘ ਜੂ, ਪਰ ਘੜੇ 'ਚ ਇੰਨੀ ਤਾਕਤ ਨਹੀਂ।
ਸੋਹਣੀ ਕੱਚੇ ਘੜੇ ਦੀ ਚਨਾ 'ਚ ਠਿੱਲ ਪਈ।
ਹਾਂ, ਖਾਤਰ ਮਹੀਵਾਲ ਦੇ।
ਤੇ ਚਲੋ ਜੀ, ਇਹ ਗੀਤ ਤੁਸੀਂ ਸੁਣ ਲਿਆ, ਸਾਰੀ ਕਹਾਣੀ ਤੁਸੀਂ ਜਾਣਦੇ ਹੋ। ਤੇ ਦੱਸਿਓ ਸਾਡਾ ਇਹ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ। ਉਮੀਦ ਆ ਸਾਰਿਆਂ ਨੂੰ ਬਹੁਤ ਪਸੰਦ ਆਇਆ ਹੋਊ ਕਿ ਸਾਨੂੰ ਤਾਂ ਬਹੁਤ ਪਸੰਦ ਹੈ। ਤੇ ਲੋਕਾਂ ਦੀ ਮੰਗ ਵੀ ਸੀ ਜੀ, ਸਾਨੂੰ ਇਹ ਗਥਾਵਾਂ ਸੁਣਾਉਂਦੇ ਰਹੋ। ਪਹਿਲੇ ਮੈਂ ਕਈ ਗੀਤ ਪਾਏ ਹੋਏ ਨੇ ਤੇ ਇਹਨਾਂ ਨੂੰ ਵਿਆਹਾਂ 'ਚ ਗਾਇਆ ਕਰੋ, ਹੈ ਨਾ। ਤੇ ਕਹਾਣੀਆਂ ਵੀ ਬੱਚਿਆਂ ਨੂੰ ਦੱਸਿਆ ਕਰੋ ਵੀ ਕਿਸ ਤਰ੍ਹਾਂ ਸੀ, ਬੱਚੇ ਐਂ ਨਾ ਸਮਝਣ ਤਾਂ ਉਹੀ ਸੀਗੀਆਂ, ਇਹ ਤਾਂ ਰੱਬ ਦੀਆਂ ਰੂਹਾਂ ਸੀਗੀਆਂ, ਹੈ ਨਾ। ਤੇ ਲਓ ਆ ਜਾਓ ਹੁਣ ਤੁਸੀਂ ਨੁਕਤੇ ਵੱਲ ਤੇ ਚੱਕ ਲਓ ਤੁਸੀਂ ਆਪਣੇ ਕਲਮ ਦਵਾਤ, ਹੈ ਨਾ। ਤੇ ਕੀ ਦੱਸਣਾ ਮੈਂ, ਪੁੱਠ ਕੰਡੇ ਦੇ ਲਾਭ ਦੱਸੋ। ਜੇ ਕਿਸੇ ਨੂੰ ਬੁਖਾਰ ਹੈ, ਪਤਾ ਫਿਰ ਕੀ ਕਰਨਾ? ਕਾਲੀਆਂ ਮਿਰਚਾਂ, ਚਾਰ ਪੰਜ ਕਾਲੀਆਂ ਮਿਰਚਾਂ, ਚਾਰ ਪੰਜ ਤੁਲਸੀ ਦੇ ਪੱਤੇ ਤੇ ਪੰਜ ਛੇ ਤੁਸੀਂ ਪੁੱਠ ਕੰਡੇ ਦੇ ਪੱਤੇ ਲੈ ਲਓ। ਇਹਨਾਂ ਨੂੰ ਸਵੇਰੇ ਵੀ ਇੰਨੇ ਪੱਤੇ ਇਹ ਚੀਜ਼ਾਂ ਲੈ ਕੇ ਚੱਬੋ ਤੇ ਸ਼ਾਮ ਨੂੰ ਵੀ। 2-3 ਦਿਨ ਤੁਸੀਂ ਚੱਬਦੇ ਰਹੋਗੇ। ਜਿਹਨੂੰ ਹਲਕਾ ਬੁਖਾਰ ਰਹਿੰਦਾ, ਹੱਡ ਭੰਨਣੀ ਰਹਿੰਦੀ ਹੈ ਜਾਂ ਥੋੜ੍ਹੇ ਦਿਨਾਂ ਬਾਅਦ ਬੁਖਾਰ ਚੜ੍ਹ ਜਾਂਦਾ, ਤੇ ਇਹ ਸਾਰਾ ਛੂਮੰਤਰ ਹੋ ਜਾਊਗਾ, ਨਹੀਂ ਬੁਖਾਰ ਚੜ੍ਹਨਾ। ਇਹ ਮਾਮੂਲੀ ਮਤਲਬ ਉਪਚਾਰ ਹੈ, ਇਹਨੂੰ ਜ਼ਰੂਰ ਤੁਸੀਂ ਕਰਕੇ ਦੇਖਿਓ, ਪਰਮਾਤਮਾ ਤੰਦਰੁਸਤੀ ਦੇਊਗਾ। ਤੇ ਜੇ ਕਿਸੇ ਦੇ ਖਾਜ ਖੁਜਲੀ ਹੁੰਦੀ ਹੈ ਤਾਂ ਵੀ ਤੁਸੀਂ ਪੁੱਠ ਕੰਡੇ ਦੇ ਪੱਤਿਆਂ ਦਾ ਰਸ ਲਾਓ। ਮੈਂ ਪਹਿਲਾਂ ਵੀ ਦੱਸਿਆ ਹੋਇਆ ਵੀ ਮੇਰੇ ਕਈ ਦਿਨ ਹੋ ਗਏ ਖੁਰਕ ਉੱਠੀ ਪੈਰ ਤੇ, ਤੇ ਰਾਤ ਦਾ ਸਮਾਂ ਸੀ, ਮੈਂ ਸੋਚਿਆ ਖੁਰਕ ਉੱਠੀ ਜਾਵੇ। ਫਿਰ ਸਾਡੇ ਪਲਾਟ ਦੇ ਕੋਲ ਹੀ ਪੁੱਠ ਕੰਡੇ ਖੜਾ ਸੀ ਤੇ ਮੈਂ ਉਹਦੇ ਪੱਤੇ ਤੋੜ ਲਏ।
ਰੱਬ ਤੇਰੀ ਸੁਣਦਾ ਬਹੁਤ ਛੇਤੀ ਆ, ਹਨਾ?
ਹਾਂ, ਤੇ ਉਹ ਆਈ ਸੁਣਦਾ, ਫਿਰ ਮੈਂ ਤਾਂ ਰੱਬ ਦੀਆਂ ਗੱਲਾਂ ਕਰਦੀ ਹਾਂ, ਰੱਬ ਅੱਗੇ ਸੋਚਿਆ ਨਾ ਕਰਦੀ ਹਾਂ। ਤੇ ਉਹ ਮੈਂ ਲਿਆ ਕੇ ਨਾ ਪੈਰ ਦੇ ਮੈਂ ਤੇਲ, ਉਹਨਾਂ ਦਾ ਪਾਣੀ ਕਿਵੇਂ ਕੱਢਾਂ, ਪਰ ਨਹੀਂ, ਫਿਰ ਥੋੜ੍ਹੇ ਜਿਹੇ ਸੀ ਤੇ ਮੈਂ ਪੈਰ ਦੇ ਉੱਤੇ ਉੱਥੀ ਘਸਾਉਣ ਲੱਗ ਗਈ। ਉਹ ਜਦੋਂ ਮੈਂ ਘਸਾਉਂਦੀ ਰਹੀ ਤੇ ਉਹਦਾ ਰਸ ਨਿਕਲ ਗਿਆ, ਲੱਗ ਗਿਆ, ਉਸੇ ਟਾਈਮ ਹੀ ਮੇਰੀ ਖੁਰਕ ਬੰਦ ਹੋ ਗਈ। ਮੁੜ ਕੇ ਤਾਂ ਉੱਠੀ ਨਹੀਂ ਹੁੰਦੀ ਤਾਂ ਫਿਰ ਸਵੇਰੇ ਫੇਰ ਹੀ ਕੰਮ ਕਰਦੀ, ਪਰ ਨਹੀਂ, ਮੈਂ ਠੀਕ ਰਹੀ। ਤੇ ਫੋੜਾ ਫਿੰਸੀ ਹੋ ਜੇ ਤਾਂ ਉਹਦੇ ਉੱਤੇ ਵੀ ਇਹ ਪੁੱਠ ਕੰਡੇ ਦੇ ਪੱਤੇ ਬੰਨੋ, ਫੋੜਾ ਫਿੰਸੀ ਫਿਸ ਜਾਊ, ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਊ। ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪੈਣੀ, ਨਹੀਂ ਪੈਣੀ, ਨਹੀਂ ਪੈਣੀ।
ਬਿਲਕੁਲ ਜੀ, ਸਾਡੀ ਮਾਸੀ ਨੇ ਤਾਂ ਸਾਡੇ ਮਾਸੜ ਦੇ ਪੈਸੇ ਬਚਾ ਲਏ, ਡਾਕਟਰਾਂ ਨੂੰ ਨਹੀਂ ਦਿੱਤੇ। ਤੇ ਹੁਣ ਤੁਸੀਂ ਇਹਦੇ ਦੱਸੇ ਹੋਏ ਨੁਕਤੇ ਅਪਣਾ ਕੇ ਤੁਸੀਂ ਵੀ ਆਪਣੇ ਪੈਸਿਆਂ ਦੀ ਬਚਤ ਕਰੋ।
ਹਾਂ, ਨਾਲੇ ਨਾ ਦੂਸਰੇ ਐਲੋਪੈਥੀ ਵਾਲੇ ਤਾਂ ਅੱਗੇ ਰੋਗ ਵਧਾਉਂਦੇ ਨੇ।
ਹਾਂ ਬਿਲਕੁਲ, ਇੱਕ ਬਿਮਾਰੀ ਠੀਕ ਹੁੰਦੀ ਹੈ ਤੇ ਇੱਕ ਰੋਗ ਉਹਦੇ ਨਾਲ ਹੋਰ ਲੱਗ ਜਾਂਦਾ।
ਇਹ ਮੈਂ ਆਪਦੇ ਕੋਲੋਂ ਨਹੀਂ ਦੱਸਦੀ, ਮਹਾਂਪੁਰਸ਼ਾਂ ਨੇ ਦੱਸੀਆਂ ਹੋਈਆਂ ਗੱਲਾਂ ਤੁਹਾਡੇ ਕੋਲ ਪਹੁੰਚਾਉਂਦੀ ਹਾਂ। ਤੇ ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ, ਸਭ ਦਾ ਭਲਾ ਕਰੇ। ਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ, ਸਾਨੂੰ ਮਾਸੀ ਭਾਣਜੀ ਨੂੰ ਛੁੱਟੀ ਦਿਓ ਤੇ ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਨਾਲ ਫਿਰ ਤੁਹਾਨੂੰ ਮਿਲਾਂਗੇ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਿੰਦਰਪਾਲ ਕੌਰ ਦੀਆਂ ਵੀਡੀਓ ਬਹੁਤ ਹੀ ਵਧੀਆ, ਪਰਿਵਾਰਕ ਵੀਡੀਓ ਆਉਂਦੀਆਂ, ਹਰ ਰੋਜ਼ ਹੀ ਆਉਂਦੀਆਂ ਨੇ। ਸਿੰਦਰਪਾਲ ਸੋਨੀ ਚੈਨਲ ਖੋਲ੍ਹ ਲਿਓ ਤੇ ਤੁਸੀਂ ਇਹਨਾਂ ਦੀਆਂ ਵੀਡੀਓ ਦੇਖਿਓ ਹਰ ਰੋਜ਼, ਤੁਸੀਂ ਦੇਖੇ ਬਿਨਾਂ ਨਹੀਂ ਰਹਿ ਸਕੋਗੇ, ਨਹੀਂ ਰਹਿ ਸਕੋਗੇ।
ਪਰਿਵਾਰਕ ਵੀਡੀਓ ਸਾਰਾ ਪਰਿਵਾਰ ਬੈਠ ਕੇ ਦੇਖ ਸਕਦਾ ਹੈ। ਭੈਣਾਂ ਨੂੰ, ਭਰਾਵਾਂ ਨੂੰ, ਬੱਚੀਆਂ ਨੂੰ ਉਹਦੇ ਵਿੱਚੋਂ ਜ਼ਰੂਰ ਸੇਧ ਮਿਲੂਗੀ। ਜੇ ਕੋਈ ਘਰ ਦੇ ਨਾ ਸਮਝਾ ਸਕਦੇ, ਉਹ ਵੀਡੀਓ ਦੇਖ ਕੇ ਆਪਣੇ ਆਪ ਹੀ ਬੱਚਿਆਂ ਨੂੰ ਸਮਝ ਆਊ। ਕਿਰਪਾ ਕਰਕੇ ਇਹਦੀਆਂ ਵੀਡੀਓ ਜ਼ਰੂਰ ਦੇਖਿਓ, ਤੁਸੀਂ ਆਪੇ ਹੀ ਕਹੋਗੇ ਵੀ ਇਸ ਨੂੰ ਦੇਖੇ ਬਿਨਾਂ ਰਹਿ ਨਹੀਂ ਸਕਦੇ। ਚਲੋ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।
ਸਤਿ ਸ਼੍ਰੀ ਅਕਾਲ ਜੀ।
ਗੀਤ ਸੋਹਣਾ।
ਹਾਂ।